Lodhi ਵਿੱਚ ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ ਜਦੋਂ ਮੁੰਡੇ ਕੁੜੀ ਦੀ ਲਾਸ਼ ਪਵਿੱਤਰ ਕਾਲੀ ਵੇਈ ਦੇ ਵਿੱਚੋਂ ਸ਼ੱਕੀ ਹਾਲਾਤਾਂ 'ਚ ਪੁਲਿਸ ਨੂੰ ਬਰਾਮਦ ਹੋਈ ਹੈ, ਜਿਨ੍ਹਾਂ ਨੂੰ ਪੁਲਿਸ ਵੱਲੋਂ ਸਿਵਲ ਹਸਪਤਾਲ Sultanpur Lodhi ਦੀ ਮੋਰਚਰੀ ਵਿੱਚ ਰਖਵਾਇਆ ਗਿਆ। ਜਾਣਕਾਰੀ ਮੁਤਾਬਕ ਮ੍ਰਿਤਕ ਨੌਜਵਾਨ ਦੀ ਪਛਾਣ ਰਾਮ ਬਾਲਕ ਤੇ ਕੁੜੀ ਦੀ ਪਛਾਣ ਨੇਹਾ ਦੇ ਵਜੋਂ ਹੋਈ ਹੈ। ਇਹਨਾਂ ਦੋਵਾਂ ਦੀਆਂ ਲਾਸ਼ਾਂ ਸਵੇਰੇ 8 ਵਜੇ ਦੇ ਕਰੀਬ ਪੁਲਿਸ ਨੂੰ ਕਾਲੀ ਵੇਈ 'ਚੋਂ ਬਰਾਮਦ ਹੋਈਆਂ ਨੇ। ਸ਼ੁਰੂਆਤ ਵਿੱਚ ਮਾਮਲਾ ਪ੍ਰੇਮ ਸਬੰਧਾਂ ਦਾ ਲੱਗ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਦੋਵੇਂ ਮੁੰਡਾ ਕੁੜੀ ਪਿਛਲੇ 3 ਦਿਨਾਂ ਤੋਂ ਲਾਪਤਾ ਸਨ।
घटना, हम तो बिहार गए थे और 3 रोज से दोनों दोनों न पता था। आज हम बिहार से आए, टिकट भी देखो, टिकट भी हमारे पास में है। हम देखो कि बॉडी वो भेजा बॉडी, वो देखे थे कहाँ था नहीं था। हाँ जी, नहीं, दोनों साथ था। नहीं, लड़का होना भी है। हम बिहार के जी, हम तो सर देखते नहीं किए, पर 3 रोज से न पता था। हम तो बिहार से आज आए हैं।
वो मेरा लड़का था, लड़की था, वो रिश्तेदारी में था, मतलब ਵੱਡੇ ਭਰਾ ਦਾ ਸਾਲੀ ਸੀ। ਨਹੀਂ ਨਹੀਂ, ਕੋਈ ਲਵ ਰਿਲੇਸ਼ਨ ਨਹੀਂ। ਮਤਲਬ ਉੱਦਾਂ ਹਾਸੀ ਮਜ਼ਾਕ ਤਾਂ ਹੁੰਦਾ ਹੀ ਹੁੰਦਾ ਵਾ ਘਰਾਂ ਦੇ ਵਿੱਚ। ਬਾਬੇ ਸੀਚੇ ਵਾਲੇ ਦਾ ਬਈ ਚ ਸੋਮਵਾਰ।
ਹਾਂ, ਸੁਬਾਹ ਇਨਫੋਰਮੇਸ਼ਨ ਆਈ ਸੀਗੀ। ਮੌਕੇ ਤੇ ਐਸ ਸਾਹਿਬ, ਮੈਂ, ਹੋਰ ਟੀਮ ਉੱਥੇ ਮੌਕੇ ਤੇ ਗਈ ਸੀ। ਡੈੱਡ ਬੋਡੀਆਂ ਨੂੰ ਉਹ ਬਈ ਵਿੱਚੋਂ ਕੱਢਿਆ ਗਿਆ। ਕੱਢ ਕੇ ਉਹਦੀ ਫੋਟੋਗ੍ਰਾਫੀ ਕਰਕੇ ਉਹਨੂੰ ਮੋਰਚਰੀ ਵਿੱਚ ਰਖਾਇਆ ਗਿਆ। ਡਾਕਟਰਾਂ ਦਾ ਪੋਸਟਮਾਰਟਮ ਕਰਾ ਕੇ ਉਹਦੀ ਵਜ੍ਹਾ ਮੌਤ ਤੋਂ ਆਪਾਂ ਪਤਾ ਕਰ ਲਾਂਗੇ। ਕਾਰਵਾਈ ਪ੍ਰੋਸੀਡਿੰਗ ਚੱਲਦੀ ਪਈ ਹੈ। ਮ੍ਰਿਤਕਾ ਦਾ ਨਾਮ ਹੈ ਨੇਹਾ ਜੀ ਤੇ ਜਿਹੜਾ ਲੜਕਾ ਹੈ ਰਾਮ ਬਾਲਕ ਹੈ ਜੀ। ਇਹਨੂੰ ਅਸੀਂ ਅਦਾਲਤ ਸਕਦੇ ਦੋਨੋਂ ਜੀ। ਉਹਨਾਂ ਦੇ ਵਾਰਸ ਆ ਗਏ ਆ, ਉਹਨਾਂ ਦੇ ਬਿਆਨ ਲਿਖ ਕੇ ਜੋ ਕਰ ਅਜੇ ਫਿਲਹਾਲ ਇਹਦੇ ਬਾਰੇ ਕੋਈ ਵੀ ਨਹੀਂ, ਤਫਤੀਸ਼ ਚੱਲ ਰਹੀ ਹੈ।
ਬਹਰਹਾਲ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਕੁੜੀ ਸਿਰਫ ਸਾਡੀ ਰਿਸ਼ਤੇਦਾਰ ਹੈ, ਸਿਰਫ ਮ੍ਰਿਤਕ ਨੌਜਵਾਨ ਦੇ ਨਾਲ ਹਾਸਾ ਮਜ਼ਾਕ ਚੱਲਦਾ ਸੀ। Bureau report, GKR TV. Lodhi ਵਿੱਚ ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ ਜਦੋਂ ਮੁੰਡੇ ਕੁੜੀ ਦੀ ਲਾਸ਼ ਪਵਿੱਤਰ ਕਾਲੀ ਵੇਈ ਦੇ ਵਿੱਚੋਂ ਸ਼ੱਕੀ ਹਾਲਾਤਾਂ 'ਚ ਪੁਲਿਸ ਨੂੰ ਬਰਾਮਦ ਹੋਈ ਹੈ, ਜਿਨ੍ਹਾਂ ਨੂੰ ਪੁਲਿਸ ਵੱਲੋਂ ਸਿਵਲ ਹਸਪਤਾਲ Sultanpur Lodhi ਦੀ ਮੋਰਚਰੀ ਵਿੱਚ ਰਖਵਾਇਆ ਗਿਆ। ਜਾਣਕਾਰੀ ਮੁਤਾਬਕ ਮ੍ਰਿਤਕ ਨੌਜਵਾਨ ਦੀ ਪਛਾਣ ਰਾਮ ਬਾਲਕ ਤੇ ਕੁੜੀ ਦੀ ਪਛਾਣ ਨੇਹਾ ਦੇ ਵਜੋਂ ਹੋਈ ਹੈ। ਇਹਨਾਂ ਦੋਵਾਂ ਦੀਆਂ ਲਾਸ਼ਾਂ ਸਵੇਰੇ 8 ਵਜੇ ਦੇ ਕਰੀਬ ਪੁਲਿਸ ਨੂੰ ਕਾਲੀ ਵੇਈ 'ਚੋਂ ਬਰਾਮਦ ਹੋਈਆਂ ਨੇ। ਸ਼ੁਰੂਆਤ ਵਿੱਚ ਮਾਮਲਾ ਪ੍ਰੇਮ ਸਬੰਧਾਂ ਦਾ ਲੱਗ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਦੋਵੇਂ ਮੁੰਡਾ ਕੁੜੀ ਪਿਛਲੇ 3 ਦਿਨਾਂ ਤੋਂ ਲਾਪਤਾ ਸਨ।
घटना, हम तो बिहार गए थे और 3 रोज से दोनों दोनों न पता था। आज हम बिहार से आए, टिकट भी देखो, टिकट भी हमारे पास में है। हम देखो कि बॉडी वो भेजा बॉडी, वो देखे थे कहाँ था नहीं था। हाँ जी, नहीं, दोनों साथ था। नहीं, लड़का होना भी है। हम बिहार के जी, हम तो सर देखते नहीं किए, पर 3 रोज से न पता था। हम तो बिहार से आज आए हैं।
वो मेरा लड़का था, लड़की था, वो रिश्तेदारी में था, मतलब ਵੱਡੇ ਭਰਾ ਦਾ ਸਾਲੀ ਸੀ। ਨਹੀਂ ਨਹੀਂ, ਕੋਈ ਲਵ ਰਿਲੇਸ਼ਨ ਨਹੀਂ। ਮਤਲਬ ਉੱਦਾਂ ਹਾਸੀ ਮਜ਼ਾਕ ਤਾਂ ਹੁੰਦਾ ਹੀ ਹੁੰਦਾ ਵਾ ਘਰਾਂ ਦੇ ਵਿੱਚ। ਬਾਬੇ ਸੀਚੇ ਵਾਲੇ ਦਾ ਬਈ ਚ ਸੋਮਵਾਰ।
ਹਾਂ, ਸੁਬਾਹ ਇਨਫੋਰਮੇਸ਼ਨ ਆਈ ਸੀਗੀ। ਮੌਕੇ ਤੇ ਐਸ ਸਾਹਿਬ, ਮੈਂ, ਹੋਰ ਟੀਮ ਉੱਥੇ ਮੌਕੇ ਤੇ ਗਈ ਸੀ। ਡੈੱਡ ਬੋਡੀਆਂ ਨੂੰ ਉਹ ਬਈ ਵਿੱਚੋਂ ਕੱਢਿਆ ਗਿਆ। ਕੱਢ ਕੇ ਉਹਦੀ ਫੋਟੋਗ੍ਰਾਫੀ ਕਰਕੇ ਉਹਨੂੰ ਮੋਰਚਰੀ ਵਿੱਚ ਰਖਾਇਆ ਗਿਆ। ਡਾਕਟਰਾਂ ਦਾ ਪੋਸਟਮਾਰਟਮ ਕਰਾ ਕੇ ਉਹਦੀ ਵਜ੍ਹਾ ਮੌਤ ਤੋਂ ਆਪਾਂ ਪਤਾ ਕਰ ਲਾਂਗੇ। ਕਾਰਵਾਈ ਪ੍ਰੋਸੀਡਿੰਗ ਚੱਲਦੀ ਪਈ ਹੈ। ਮ੍ਰਿਤਕਾ ਦਾ ਨਾਮ ਹੈ ਨੇਹਾ ਜੀ ਤੇ ਜਿਹੜਾ ਲੜਕਾ ਹੈ ਰਾਮ ਬਾਲਕ ਹੈ ਜੀ। ਇਹਨੂੰ ਅਸੀਂ ਅਦਾਲਤ ਸਕਦੇ ਦੋਨੋਂ ਜੀ, ਉਹਨਾਂ ਦੇ ਵਾਰਸ ਆ ਗਏ ਆ, ਉਹਨਾਂ ਦੇ ਬਿਆਨ ਲਿਖ ਕੇ ਜੋ ਕਰ ਅਜੇ ਫਿਲਹਾਲ ਇਹਦੇ ਬਾਰੇ ਕੋਈ ਨਹੀਂ, ਤਫਤੀਸ਼ ਚੱਲ ਰਹੀ ਹੈ।
ਬਹਰਹਾਲ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਕੁੜੀ ਸਿਰਫ ਸਾਡੀ ਰਿਸ਼ਤੇਦਾਰ ਹੈ, ਸਿਰਫ ਮ੍ਰਿਤਕ ਨੌਜਵਾਨ ਦੇ ਨਾਲ ਹਾਸਾ ਮਜ਼ਾਕ ਚੱਲਦਾ ਸੀ। Bureau report, GKR TV.